ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਨਵੇਂ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਅੱਜ ਕਿਸਾਨ ਵੀਰੋ, ਇੱਕ ਵਾਰ ਤੋਂ ਫੇਰ ਆਪਾਂ ਦੂਜੀ ਵੀਡੀਓ ਜਿਹੜੀ ਇਸ ਘਰੋਂ ਪਾ ਰਹੇ ਹਾਂ। ਪਿੰਡ ਦੋਸਤੋ ਸ਼ਾਹਪੁਰ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਬਿਲਕੁਲ ਦੋਸਤੋ ਨਾਲ ਲੱਗਦੇ ਪਿੰਡ ਜਵੰਦਾ, ਚੰਬਲ ਤੇ ਜੇਕਰ ਹੋਰ ਅੱਠ ਦਸ ਕਿਲੋਮੀਟਰ ਦੀ ਵੀ ਆਪਾਂ ਗੱਲ ਕਰ ਲਈਏ ਤਾਂ ਕੈਰੋਂ ਵੀ ਬਿਲਕੁਲ ਤੇ ਲੌਕਾ ਪਿੰਡ ਵੀ ਜਿਹੜੇ ਦੋਸਤੋ ਲਾਗੇ ਲਾਗੇ ਹੈਗੇ ਨੇ ਇਸ ਪਿੰਡ ਦੇ, ਤੇ ਬਿਲਕੁਲ ਸੇਰੋਂ ਵੀ ਥੋੜੀ ਦੂਰੀ ਤੇ ਆ, ਨੌਸ਼ਹਿਰਾ ਵੀ, ਨੌਸ਼ਹਿਰਾ ਪੰਨੂਆਂ ਬਿਲਕੁਲ ਜਿਹੜਾ ਨਜ਼ਦੀਕ ਹੈਗੇ ਆ। ਤੇ ਵੀਰ ਹੁਣਾਂ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਵੀਰ ਰਣਜੀਤ ਸਿੰਘ ਓਨਰ ਨੇ। ਤੇ ਪਹਿਲੀ ਵੀਡੀਓ ਆਪਾਂ ਪਾਈ ਸੀਗੀ, ਤਕਰੀਬਨ ਪਸ਼ੂ ਬਹੁਤ ਵਧੀਆ ਚੰਗੇ ਪਸ਼ੂ ਵੀਰ ਹੁਣੀ ਲੈ ਕੇ ਆਉਂਦੇ ਆ। ਪਸ਼ੂ ਦੀ ਜਿਹੜੀ ਕੁਆਲਿਟੀ ਆ ਦੋਸਤੋ, ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਵੇਖ ਕੇ ਜਿਹੜੀ ਨਜ਼ਰ ਆ ਜਾਏਗੀ ਵੀ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਜਿਹੜੇ ਪਸ਼ੂ ਆ ਵੀਰ ਹੁਣੀ ਲੈ ਕੇ ਆਉਂਦੇ ਆ। ਤੇ ਪਸ਼ੂ ਵਪਾਰ ਦਾ ਕੰਮ ਆ, ਜਿੰਨਾ ਵੀ ਇਸ ਘਰੋਂ ਤੁਹਾਨੂੰ ਪਸ਼ੂ ਮਿਲੇਗਾ ਤਕਰੀਬਨ ਬਿਲਕੁਲ ਨਰਕ ਪਰਖ ਹੋਵੇਗੀ, ਵੀਰ ਹੁਣਾਂ ਦੀ ਤਸੱਲੀ ਨਾਲ ਅੱਗੋਂ ਕਰਕੇ ਲੈ ਕੇ ਆਉਂਦੇ ਆ। ਤੇ ਬਾਕੀ ਵਧੇਰੇ ਜਾਣਕਾਰੀ ਆਪਾਂ ਵੀਰ ਰਣਜੀਤ ਦੇ ਨਾਲ ਗੱਲਬਾਤ ਕਰਕੇ ਲੈਣੀ ਹੈ। ਚੱਲਦੇ ਆ ਵੀਰ ਦੇ ਕੋਲ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਵਧੀਆ।
ਤੇ ਰਣਜੀਤ ਭਾਈ, ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਆ ਜੀ?
ਅੱਜ ਆਪਣੇ ਕੋਲ ਤਿੰਨ ਪਸ਼ੂ ਸੇਲ ਆ ਵੀਰ ਜੀ।
ਤਿੰਨ ਮੱਝਾਂ ਹੀ ਆ ਗਈਆਂ ਸੇਲ ਹਨਾ ਜੀ?
ਹਾਂਜੀ, ਤਿੰਨ ਮੱਝਾਂ। ਹਾਂਜੀ
ਤੇ ਪਹਿਲੀ ਆਪਾਂ ਵੀਰ ਜੀ ਵੀਡੀਓ ਪਾਈ ਸੀ, ਪ੍ਰੋਪਰ ਪਸ਼ੂ ਸੇਲ ਹੋ ਗਏ ਸੀ ਉਹ?
ਹਾਂਜੀ ਵੀਰ ਜੀ, ਉਹ ਦੋ ਵਜੇ ਵੀਡੀਓ ਪਾਈ ਸੀ, ਦੋ ਪੰਜ ਤੇ ਹੀ ਹੋ ਗਈ ਸੇਲ।
ਹਾਂਜੀ ਠੀਕ ਆ। ਤੁਸੀਂ ਅੱਗੇ ਵੀ ਦੱਸਿਆ ਸੀ ਵੀ ਉਹ ਪਸ਼ੂ ਜਾ ਕੇ ਅੱਗੇ ਵੀ ਬਹੁਤ ਚੰਗੇ ਨਫੇ ਤੇ ਵੀਰਾਂ ਨੇ ਸੇਲ ਵੀ ਕੀਤੇ।
ਹਾਂਜੀ ਵੀਰ ਜੀ, ਉਹ ਇੱਥੇ ਹੀ ਉਹਨਾਂ ਨੂੰ ਨਫਾ ਮਿਲਦਾ ਸੀ ਤੇ ਚਲੋ ਉਹਨਾਂ ਵੀਰ ਨੇ ਨਹੀਂ ਲਿਆ, ਉਹਨਾਂ ਨੇ ਉੱਥੇ ਜਾ ਕੇ ਆਪ ਦੇ ਵੇਚੇ ਆ।
ਹਾਂਜੀ
ਉਹ ਵੀ ਵੀਰ ਵਪਾਰੀ ਸੀ ਜਿਹਨੇ ਲਏ ਆ।
ਠੀਕ ਆ ਜੀ,
ਆਪਣੇ ਕੋਲ ਵੀਰ ਜੀ ਆਪਾਂ ਪਰਖ ਕਰਕੇ ਲਿਆਉਂਦੇ ਆ, ਆਪਾਂ ਘੱਟ ਰੇਟ ਤੋਂ ਬਿਲ ਘੱਟ ਤੋਂ ਘੱਟ ਰੇਟ ਤੇ ਦੁੱਧ ਚੰਗਾ।
ਠੀਕ ਆ, ਠੀਕ ਆ ਜੀ ਜੀ।
ਹਾਂਜੀ
ਆ ਦੋਸਤੋ ਇੱਕ ਗੱਲ ਜ਼ਰੂਰ ਨੋਟ ਕਰਿਓ, ਪਹਿਲੀ ਵੀਡੀਓ ਬੇਸ਼ੱਕ ਤੁਸੀਂ ਚੈੱਕ ਕਰ ਲਿਓ, ਰੀਚੈੱਕ ਕਰ ਲਿਓ, ਆ ਦੁੱਧ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਸੀ, ਕੁਆਂਟੀਟੀ ਦੇ ਵਿੱਚ ਸੀਗਾ ਤੇ ਜਿਹੜਾ ਰੇਟ ਸੀਗਾ ਬਿਲਕੁਲ ਨਾਰਮਲ ਤੇ ਵਾਜਬ ਸੀਗਾ। ਕਿਉਂਕਿ ਜੇਕਰ ਆਪਾਂ ਹੋਰ ਥਾਵਾਂ ਤੋਂ ਪਸ਼ੂ ਓਨੇ ਮਿਲਕਿੰਗ ਵਾਲਾ ਲਈਏ ਤੇ ਹੋ ਸਕਦਾ ਵੀ ਲੱਖ ਤੋਂ ਬਾਹਰ ਸਵਾ ਲੱਖ ਦੀ ਰੇਂਜ ਵਾਲਾ ਲੱਖ ਤੱਕ ਜਾਂ ਪਚਾਸੀ ਹਜ਼ਾਰ ਤੋਂ ਪਲੱਸ ਚੀਜ਼ ਮਿਲੇ। ਤੇ ਵੀਰ ਹੁਣਾਂ ਨੇ ਜਿਹੜੇ ਰੇਟ ਸੀ ਬਿਲਕੁਲ ਬਿਲਕੁਲ ਜੈਨੂਅਨ ਰੱਖੇ ਸੀਗੇ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ, ਜਾਣਕਾਰੀ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਤੇ ਵੀਰ ਰਣਜੀਤ, ਜਿਹੜੀ ਪਹਿਲੇ ਨੰਬਰ ਤੇ ਇਹ ਆਪਣੇ ਕੋਲ ਮੱਝ ਖੜੀ ਹੈ ਵੀਰ ਜੀ, ਦਈਏ ਇਨਫੋਰਮੇਸ਼ਨ ਕਰੀਏ ਸਾਂਝੀ ਵੀਰਾਂ ਦੇ ਨਾਲ ਵੀ ਕਿੰਨਵਾਂ ਸੂਆ ਸੂਈ ਹੈ ਜੀ?
ਵੀਰ ਜੀ, ਇਹ ਵੀਰ ਜੀ ਘਰ ਵਾਲੇ ਤੋਂ ਆਪਾਂ ਲਈ, ਉਹ ਦੂਜਾ ਕਹਿੰਦੇ ਆ, ਤੀਜਾ ਵੀ ਹੋ ਸਕਦੀ ਆ।
ਠੀਕ ਹੈ ਜੀ
ਤੇ ਦੂਜਾ ਵੀਰ ਜੀ, ਇਹਨੂੰ ਅੱਜ ਹਫਤਾ ਹੋ ਗਿਆ ਸੂਈ ਨੂੰ।
ਜੀ,
ਹਫਤੇ ਦੇ ਵਿੱਚ ਇਹ ਚੌਦਾਂ ਕਿੱਲੋ ਤੇ ਚੱਲਣ ਡਈ ਆ, ਜਿਹੜਾ ਠੰਡਾ ਕਰਕੇ।
ਇੱਕ ਹਫਤਾ ਹੋ ਗਿਆ ਜੀ।
ਹਾਂਜੀ, ਉਹਦੀ ਆਪਾਂ ਚਵਾਈ ਦਿਖਾ ਦਾਂਗੇ ਵੀਰਾਂ ਨੂੰ।
ਠੀਕ ਹੈ ਜੀ। ਆਹ ਵੇਖੋ ਦੋਸਤੋ, ਤੇ ਮਗਰ ਵੀਰ ਜੀ ਬੱਚਾ ਕੀ ਇਹਦੇ ਮਗਰ ਕੱਟਾ ਦੋਸਤੋ, ਆਹ ਵੇਖੋ।
ਇਹਦੇ ਕੱਟਾ ਵੀਰ ਜੀ।
ਹਵਾਨੇ ਦੀ ਜਿਹੜੀ ਬਣਤਰ ਆ ਦੋਸਤੋ ਬਹੁਤ ਸੋਹਣੀ ਹੈਗੀ ਆ। ਤਕਰੀਬਨ ਪਹਿਲਾਂ ਵੀ ਵੀਡੀਓ ਦੇ ਵਿੱਚ ਜਿੰਨੇ ਵੀ ਆਪਣੇ ਪਸ਼ੂ ਦਿਖਾਏ ਸੀ, ਉਹਨਾਂ ਦੇ ਹਵਾਨੇ ਤੇ ਜਿਹੜੇ ਅੱਜ ਦੀਆਂ ਮੱਝਾਂ ਦੇ ਹਵਾਨੇ ਜਿਹੜੇ ਬਿਲਕੁਲ ਤੁਹਾਨੂੰ ਰਲਦੇ ਮਿਲਦੇ ਨਜ਼ਰ ਆਉਣਗੇ। ਬਿਲਕੁਲ ਇੱਕ ਪਾਸੇ ਜਿਹੜਾ ਬਹਿਣੀ ਵਾਲੇ ਪਾਸਿਓਂ ਤੁਸੀਂ ਜਿਹੜਾ ਥਣਾਂ ਦੀ ਸ਼ੇਪ ਵੇਖੋਗੇ ਤੇ ਉਹ ਵੀ ਬਹੁਤ ਸੋਹਣਾ ਥਣ ਦਾ ਆਕਾਰ ਚੰਗਾ ਹੈਗਾ। ਤੇ ਬਿਲਕੁਲ ਜਿਹੜੀ ਦੋਸਤੋ ਮਿਲਕਿੰਗ ਵਾਲੀ ਜਿਹੜੀ ਦੋਸਤੋ ਮੱਝ ਹੈਗੀ। ਤੇ ਰਣਜੀਤ ਵੀਰ, ਇਹਨੂੰ ਖੋਲ ਕੇ ਤੋੜ ਕੇ ਦਿਖਾਈਏ। ਦੂਜਾ ਸੂਆ ਵੀਰ ਹੁਣਾਂ ਨੇ ਜਿੱਥੋਂ ਵੀ ਲੈ ਕੇ ਅੱਗੋਂ ਆਏ ਆ, ਦੂਜਾ ਸੂਆ ਕਹਿ ਕੇ ਉਹਨਾਂ ਦਿੱਤੀ ਆ। ਬਟ ਦੋਸਤੋ ਹਰ ਇੱਕ ਦੀ ਸੋਚ ਸਮਝਾ, ਤੁਸੀਂ ਤੀਜੇ ਮੰਨ ਲਓ। ਜਿਹੜੇ ਵੀਰ ਹੋਰ ਵੀ ਸਮਝ ਵਾਲੇ ਹੈਗੇ ਆ, ਉਹ ਆਪਦੇ ਹਿਸਾਬ ਨਾਲ ਜਿੰਨਾ ਵੀ ਤੁਹਾਨੂੰ ਸੂਆ ਲੱਗਦਾ ਤੁਸੀਂ ਮੰਨ ਕੇ ਇਹ ਚੀਜ਼ ਲੈ ਕੇ ਜਾ ਸਕਦੇ ਜੀ। ਕੁਆਲਿਟੀ ਜਿਹੜੀ ਮੈਟਰ ਕਰਦੀ ਹੈ ਦੋਸਤੋ, ਕੁਆਲਿਟੀ ਮੱਝ ਦੇ ਵਿੱਚ ਖੂਬ ਹੈਗੀ ਆ ਤਕਰੀਬਨ। ਆ ਲਓ, ਬਾਕੀ ਚੁਆਈ ਜਿਹੜੀ ਹੈਗੀ ਆ ਦੋਸਤੋ, ਮੈਂ ਇਹਦੇ 'ਚ ਜ਼ਿਕਰ ਕਰ ਦਿੰਦਾ। ਚੁਆਈ ਤੁਹਾਨੂੰ ਲਾਸਟ ਤੇ ਮੱਝਾਂ ਦੀ ਜਿਹੜੀ ਆਪਣੀ ਟੋਟਲ ਇਨਫੋਰਮੇਸ਼ਨ ਤੋਂ ਬਾਅਦ ਜਿਹੜੀ ਚੁਆਈ ਆ ਉਹ ਵੇਖਣ ਦੇ ਵਿੱਚ ਮਿਲੇਗੀ, ਤੇ ਚੁਆਈ ਤਸੱਲੀ ਨਾਲ ਜ਼ਰੂਰ ਵੇਖ ਲਿਓ। ਚੁਆਈ ਵੇਖਣ ਤੋਂ ਬਾਅਦ ਤੁਸੀਂ ਜਿਹੜੀ ਆ ਵੀਰ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਜੀ। ਚੁਆਈ ਚੰਗੀ ਲੱਗੇ ਤਾਂ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਵੀਰ ਰਣਜੀਤ ਬਾਈ, ਦਾ ਕਿੰਨਾ ਕੁ ਮੁੱਲ ਕਰ ਦਿੰਦਾ?
ਇਹਦਾ ਵੀਰ ਜੀ ਜਾਇਜ਼ ਰੇਟ ਆ ਛਿਆਸੀ ਹਜ਼ਾਰ ਰੁਪਈਆ।
ਛਿਆਸੀ ਹਜ਼ਾਰ, ਠੀਕ ਆ।
ਹਾਂਜੀ,
ਤੇ ਬਾਕੀ ਚਵਾ ਤੁਸੀਂ ਮਤਲਬ ਕਿ ਚੌਦਾਂ ਲੀਟਰ ਦੇਣਾ ਹੀ ਆ ਨਾਲ,
ਚੌਦਾਂ ਲੀਟਰ ਭਾਜੀ ਆਪਾਂ ਦਵਾਂਗੇ ਭਾਜੀ, ਸੋਲਾਂ ਸਤਾਰਾਂ ਤੋਂ ਬਾਹਰ ਜਾਊਗੀ। ਅਜੇ ਹਫਤਾ ਹੋ ਗਿਆ ਬੱਚੇ ਨੂੰ।
ਠੀਕ ਆ, ਬਿਲਕੁਲ
ਬਾਕੀ ਚਵਾਈ ਦੀ ਆਪਾਂ ਵਿਖਾ ਦੇਣੀ ਆ, ਨਾ ਭੂਰ ਨਾ ਛੱਟਾ।
ਜੀ। ਸੋਲਾਂ ਸਤਾਰਾਂ ਲੀਟਰ ਵੀਰ ਕਹਿੰਦਾ ਵੀ ਇਹ ਪੀਕ ਲੈਵਲ ਜਾਏਗੀ। ਹਜੇ ਤਾਂ ਘੱਟੋ ਘੱਟ ਵੀ ਇੱਕ ਹਫਤਾ ਦੋਸਤੋ ਹੋਇਆ ਸੂਈ ਨੂੰ, ਤੇ ਤਕਰੀਬਨ ਅੱਜ ਦੀ ਅਕਾਊਂਟ ਕਰੀਏ ਮਿਲਕਿੰਗ ਤੇ ਤਕਰੀਬਨ ਚੌਦਾਂ ਲੀਟਰ ਤੇ ਜਿਹੜੀ ਮਿਲਕਿੰਗ ਚੱਲ ਰਹੀ ਆ। ਚੁਵਾਈ ਆਪਾਂ ਇਹਦੀ ਜ਼ਰੂਰ ਦਿਖਾਵਾਂਗੇ।
ਹਾਂਜੀ,
ਦੂਜੇ ਨੰਬਰ ਤੇ ਵੀਰ ਆਪਣੇ ਕੋਲ ਆ ਗਈ ਇਹ ਵੀ ਮੱਝ, ਇਹਦੀ ਵੀ ਕੀ ਇਨਫੋਰਮੇਸ਼ਨ ਹੈਗੀ ਇਹਦੀ
ਇਹਦੀ ਵੀਰ ਜੀ ਇਹ ਤੀਜਾ ਸੂਆ।
ਜੀ?
ਇਹਦੇ ਥੱਲੇ ਵੀਰ ਜੀ ਇਸ ਵੇਲੇ ਤੇਰਾਂ ਲੀਟਰ ਦੁੱਧ ਜਿਹੜਾ ਉਹ ਹੈਗਾ ਨੈਟ ਤਿਆਰ।
ਨੈਟ ਤਿਆਰ ਆ ਜੀ ਤੇਰਾਂ ਹੈ,
ਇਹਨੂੰ ਵੀ ਬਾਈ ਜੀ ਹਫਤਾ ਅੱਠ ਦਿਨ ਹੋ ਗਏ ਸੂਈ ਨੂੰ
ਠੀਕ ਆ ਜੀ। ਤੇਰਾਂ ਕਿਲੋ ਜਿਹੜਾ ਦੋਸਤੋ ਦੁੱਧ ਤਿਆਰ ਮਿਲੇਗਾ ਇਸ ਥੱਲੇ ਵੀ, ਤੇ ਹਫਤਾ ਜਿਹੜਾ ਇਹਨੂੰ ਵੀ ਟਾਈਮ ਹੋ ਗਿਆ ਸੂਈ ਨੂੰ।
ਤਿਆਰ। ਹਾਂਜੀ,
ਤੇ ਮਗਰ ਬੱਚਾ ਵੀਰ ਦੇ ਕੀ ਹੈ?
ਇਹਦੇ ਕੱਟੀ ਆ ਬਾਈ ਜੀ।
ਮਗਰ ਕੱਟੀ ਆ, ਠੀਕ ਆ, ਮਗਰ ਕੱਟੀ ਆ ਦੋਸਤੋ। ਤੇ ਚੁਵਾਈ ਵੀਰ ਜੀ ਇੱਕ ਨੰਬਰ ਪਾਸ ਆ ਜੀ।
ਹਾਂਜੀ, ਚਵਾਈ ਬਾਈ ਜੀ ਇਹਦੀ ਇੱਕ ਐ ਪੋਲੀ, ਇੱਕ ਸੈਕਿੰਡ ਚ ਚਵਾਈ ਹੋ ਜੂਗੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਉਹ ਬੱਚਾ ਬਦਲ।
ਤੇ ਚੁਵਾਈ ਦੋਸਤੋ ਚੰਗੀ ਆ ਤਕਰੀਬਨ। ਤੁਸੀਂ ਵੀ ਆਪਦੀ ਨਿਰਖ ਪਰਖ ਕਰੋ, ਜਿਹੜਾ ਪਸ਼ੂ ਸੂਇਆ ਹੈਗਾ। ਮੈਂ ਵਾਰ-ਵਾਰ ਹਰ ਵੀਡੀਓ ਦੇ ਵਿੱਚ ਕਹਿੰਦਾ ਵੀ ਆਪਦੀ ਤਸੱਲੀ ਆ, ਦੂਰੋਂ ਨੇੜਿਓਂ ਪਹੁੰਚ ਕੇ ਜ਼ਰੂਰ ਕਰ ਲਓ, ਕਿਉਂਕਿ ਵੀਰ ਹੁਣੀ ਆਪਣੀ ਤਸੱਲੀ ਕਰਕੇ ਆ ਕੋਈ ਵੀ ਐਨੀਮਲ ਅੱਗੋਂ ਸੇਲ ਜਿਹੜਾ ਕਰਦੇ ਉਹ ਲੈ ਕੇ ਆਉਂਦੇ ਆ। ਤੇ ਤੁਸੀਂ ਵੀ ਜਦੋਂ ਘਰੇ ਰੱਖਣਾ ਪਸ਼ੂ, ਚਾਹੇ ਅੱਗੇ ਵਪਾਰ ਲਾਈਨ ਵਿੱਚ ਵੀ ਲੈ ਕੇ ਜਾਣਾ, ਉਹ ਤਾਂ ਵੀਰ ਕਰ ਲੈਣਗੇ। ਬਾਕੀ ਜਿਨ੍ਹਾਂ ਨੇ ਘਰੇ ਰੱਖਣਾ ਦੋਸਤੋ, ਸੌਦਾ ਕਰਨ ਤੋਂ ਪਹਿਲਾਂ ਤੁਸੀਂ ਆਪਦਾ ਜਿਹੜਾ ਤਸੱਲੀ ਇੱਕ ਟਾਈਮ ਦੀ ਦੂਰੋਂ ਨੇੜਿਓਂ ਆ ਕੇ ਘਰ ਜ਼ਰੂਰ ਕਰ ਲਿਓ।
ਤੇ ਮੱਝ ਇਹ ਵੀ ਵਧੀਆ ਹੈਗੀ ਹੈ ਦੋਸਤੋ, ਤਕਰੀਬਨ ਦੁੱਧ ਵਾਲੀ ਮੱਝ ਆ। ਜੇਕਰ ਤਕਰੀਬਨ ਤੁਸੀਂ ਡੇਅਰੀ ਤੇ ਵੀ ਪਾਉਣਾ ਹੈਗਾ ਤੇ ਤਕਰੀਬਨ ਕੋਈ ਚੌਦਾਂ ਲੀਟਰ ਵਾਲਾ ਪਸ਼ੂ ਜੇਕਰ ਆਪਾਂ ਲੈ ਕੇ ਜਾਈਏ ਤਾਂ ਫੇਰ ਹੀ ਜਾ ਕੇ ਦੋਸਤੋ ਕੁਛ ਜਿਹੜਾ ਆਪਾਂ ਕਹਿ ਲਈਏ ਵੀ ਮੁੱਟਦਾ ਬੰਦੇ ਦੀ ਖੇਚਲ। ਤੇ ਰਣਜੀਤ ਵੀਰ, ਇਹਦਾ ਮੁੱਲ ਕਿੰਨਾ ਕਰਦੇ ਮੱਝ ਦਾ?
ਇਹਦਾ ਵੀਰ ਜੀ ਪੈਂਹਠ ਹਜ਼ਾਰ ਰੁਪਇਆ ਕਰਦੇ ਮੁੱਲ।
ਪੈਂਹਠ ਹਜ਼ਾਰ ਆ ਜੀ।
ਹਾਂਜੀ।
ਠੀਕ ਆ, ਬਾਕੀ ਕੋਈ ਛੋਟ ਹੋ ਜਾਏਗੀ ਲੈ ਦੇ ਤੇ?
ਇਹਦੇ ਵੀਰ ਜੀ ਹਾਂਜੀ ਕਰ ਦਾਂਗੇ, ਮਾਨਤਾਨ ਕਰ ਦਾਂਗੇ ਜਿਹੜਾ ਵੀਰ ਆਊਗਾ।
ਹੋਰ ਇਹਦੀ ਕੋਈ ਦੱਸ ਦਿਓ ਜੀ ਕੋਈ ਗੱਲਬਾਤ।
ਇਹਦੇ ਵੀਰ ਜੀ ਤੇਰਾਂ ਕਿੱਲੋ ਦੁੱਧ ਨੈਟ ਤਿਆਰ ਆ।
ਜੀ।
ਚਵਾਈ ਇਹਦਾ ਨਾ ਪੂਰਨਾ ਛੱਟਾ, ਦੋ ਸੈਂਕੜੇ ਚਵਾਈ ਹੋ ਜੂ ਇਹਦੀ।
ਠੀਕ ਆ ਜੀ,
ਦੂਸਰੀ ਗੱਲ ਇਹ ਭਾਈ, ਇਹ ਵੀ ਪੰਦਰਾਂ ਚੌਦਾਂ ਪੰਦਰਾਂ ਕਿੱਲੋ ਦਊਗੀ, ਅਜੇ ਇਹਨੂੰ ਵੀ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ।
ਹਾਂਜੀ।
ਆਹ ਵੇਖੋ ਦੋਸਤੋ, ਤਕਰੀਬਨ ਆਹ ਲਓ ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ ਨੇ ਦੋਸਤੋ, ਤਕਰੀਬਨ ਗਿੱਠ ਗਿੱਠ ਤੇ ਕਹੀ ਦੀਆਂ ਜਦੋਂ ਵਿੱਥਾਂ ਵਿਰਲਾਂ ਐਵੇਂ ਦੀਆਂ ਆਪਣੇ ਸਾਹਮਣੇ ਆਉਂਦੀਆਂ।
ਥਣ ਵੇਖੋ ਕਿੱਡਾ ਵਧੀਆ ਲੱਗਾ, ਥਣ ਵਿਖਾ ਦਿਓ।
ਤੇ ਚਵਾ ਵੀ ਬਹੁਤ ਚੰਗਾ ਲੱਗਾ ਹੋਊਗਾ, ਕਿਉਂਕਿ ਇਹੋ ਜਿਹੇ ਪਸ਼ੂ ਦੀ ਜਿਹੜੀ ਗਾੜ ਹੈਗੀ ਦੋਸਤੋ ਤਕਰੀਬਨ ਉਹ ਵੀ ਦੋ ਢਾਈ ਲੀਟਰ ਦੀ ਬਿਲਕੁਲ ਹੁੰਦੀ ਹੈ, ਹਨਾ ਵੀਰ ਤਕਰੀਬਨ?
ਹਾਂਜੀ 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 ਵੀਰ ਜੀ।
ਠੀਕ ਆ। ਤੇ ਮੁੱਲ ਜਿਹੜਾ ਦੋਸਤੋ ਬਿਲਕੁਲ ਭਾਅ ਦੇ ਵਿੱਚ ਹੈਗੀ ਆ, ਪਰ ਜਿਹੜਾ ਦੁੱਧ ਤੁਹਾਨੂੰ ਤਕਰੀਬਨ ਬਹੁਤ ਵਧੀਆ ਮਿਲੇਗਾ। ਆ ਲਓ ਬੈਕ ਸਾਈਡ ਤੋਂ ਇੱਕ ਵਾਰੀ ਜਿਹੜੀ ਹਵਾਨੇ ਦੀ ਆ ਬਣਤਰ ਆ, ਕੁਆਲਿਟੀ ਜ਼ਰੂਰ ਚੈੱਕ ਕਰ ਲਓ। ਤੇ ਚਵਾਈ ਆਪਾਂ ਦਿਖਾ ਦੇਣੀ ਤੁਹਾਨੂੰ ਇਹਦੀ ਵੀ। ਤੇ ਵੀਰ ਜੀ ਦੀ ਤੀਜੇ ਤੀਜੇ ਨੰਬਰ ਤੇ ਆਪਣੇ ਕੋਲ ਆ ਗਈ ਹੈ ਜੀ ਇਹ ਮੱਝ ਆ ਗਈ।
ਹਾਂਜੀ ਵੀਰ ਜੀ।
ਵੀਰ ਜੀ, ਕੀ ਇਹਦੀ ਇਨਫੋਰਮੇਸ਼ਨ ਇੱਕ?
ਇਹ ਵੀਰ ਜੀ ਦੂਜਾ ਸੂਆ।
ਜੀ।
ਇਹ ਵੀਰ ਜੀ ਕੱਲ੍ਹ ਦੀ ਸੂਈ ਆ।
ਕੱਲ੍ਹ ਦੀ ਸੂਈ ਹੈ।
ਹਾਂਜੀ। ਇਹ ਵੀਰ ਜੀ ਅਜੇ ਖਾਲੀ ਨਹੀਂ ਕੀਤੀ।
ਅੱਛਾ ਜੀ,
ਇਹਦੇ ਥੱਲੇ ਬੌਲਾ ਹੀ ਅੱਠ ਨੌ ਕਿੱਲੋ ਅਜੇ ਬੌਲਾ ਹੀ ਆ, ਬੌਲਾ ਹੀ ਆ ਵੀਰ ਜੀ।
ਅੱਠ ਨੌ ਲੀਟਰ ਬੋਲਾ ਜੀ। ਮਗਰ ਬੱਚਾ ਕੱਟੀ ਹੈ ਜੀ?
ਹਾਂਜੀ ਕੱਟੀ।
ਮਗਰ ਕੱਟੀ ਹੈ ਦੋਸਤੋ, ਕੱਲ੍ਹ ਦੀ ਹਜੇ ਤਾਜ਼ੀ ਸੂਈ ਆ, ਕੱਲ੍ਹ ਹੀ ਸੂਈ ਆ।
ਆ ਵਿਖਾ ਦਿਓ ਨਾਲ
ਆ ਨਾੜੂ ਬਿਲਕੁਲ ਵੇਖੋਗੇ ਨਾ ਨਾੜੂ ਹੈਗਾ ਬੱਚੇ ਦੇ, ਆ ਵੇਖੋ,
ਤਾਜ਼ਾ ਨਾਲ
ਆ ਲਓ, ਆ ਲਓ ਜੀ। ਠੀਕ ਹੈ। ਤੇ ਇਹਨੂੰ ਵੀਰ ਤੋਰ ਲਈਏ ਮਾੜਾ ਜਿਹਾ ਇੱਧਰ ਬਾਹਰ। ਬੌਲੇ ਦੇ ਵਿੱਚ ਆ ਦੋਸਤੋ, ਹਜੇ ਵੀਰ ਕਹਿ ਰਿਹਾ ਵੀ ਤਕਰੀਬਨ ਅੱਠ ਲੀਟਰ ਅੱਠ ਲੀਟਰ ਨੌ ਲੀਟਰ ਹਜੇ ਬੌਲਾ ਹੀ ਆ ਬਿਲਕੁਲ। ਤੇ ਸੂਈ ਕੱਲ੍ਹ ਦੀ ਆ। ਤੇ
ਥਣ ਵਿਖਾ ਦਿਓ ਵੀਰ ਜੀ ਕਿੱਡਾ।
ਹਾਂਜੀ, ਆ ਸਾਰੇ ਬੰਨੇ ਜਿਹੜੀ ਹਵਾਨੇ ਦੀ ਬਣਤਰ ਅਤੇ ਥਣਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰੋ। ਬਾਡੀ ਬਣਤਰ ਚੰਗੀ ਹੈ ਦੋਸਤੋ, ਪੇਟ ਪੂੜਾ ਵੀ ਬਹੁਤ ਵਧੀਆ, ਚੰਗਾ ਚੌੜਾ ਪੇਟ ਪੂੜਾ। ਤੇ ਜਿਹੜੇ ਵੀਰ ਚਾਹਵਾਨ ਹੋਣ ਦੋਸਤੋ, ਘਰੇ ਪਸ਼ੂ ਰੱਖਣਾ ਹੋਵੇ ਐਨੀਮਲ ਤੁਸੀਂ, ਤੇ ਵੀਰ ਦੇ ਜਿਹੜੇ ਘਰ ਪਹੁੰਚ ਕੇ, ਵੀਰ ਦੇ ਟਿਕਾਣੇ ਤੇ ਪਹੁੰਚ ਕੇ ਤੁਸੀਂ ਜਿਹੜੀ ਵਿਜ਼ਿਟ ਕਰਕੇ ਕੋਈ ਵੀ ਸੌਦਾ ਕਰ ਸਕਦੇ ਹੋ। ਉਮੀਦ ਆ ਦੋਸਤੋ ਤੁਹਾਨੂੰ ਇੱਥੋਂ ਜਿਹੜੇ ਪਸ਼ੂ ਆ ਉਹ ਚੰਗੇ ਮਿਲਣਗੇ ਤੇ ਭਾਅ ਦੇ ਵਿੱਚ ਮਿਲਣਗੇ ਆਮ ਬਾਜ਼ਾਰ ਨਾਲੋਂ। ਤੇ ਰਣਜੀਤ ਬਾਈ, ਕਿਵੇਂ ਦਾ ਚਵਾ ਲੱਗਾ ਜੇਕਰ ਬੌਲੇ ਦੇ ਵਿੱਚ ਚੋਈ ਆਪਾਂ?
ਇਹਦੀ ਵੀਰ ਜੀ ਬਹੁਤ ਪੋਲਾ ਚਵਾ ਵਾ।
ਹਾਂਜੀ, ਠੀਕ ਆ
ਇਹਦੀਆਂ ਦੋ ਚਵਾਈਆਂ ਹੋ ਗਈਆਂ। ਤੇ ਇਹਦਾ ਵੀਰ ਜੀ ਰੂ ਵਰਗੇ ਹੋਊਗਾ, ਨਾ ਪੂਰ ਨਾ ਕੋਈ ਛੱਟਾ।
ਜੀ,
ਦੁੱਧ ਵੀਰ ਜੀ ਇਹ ਵੀ ਤੇਰਾਂ ਚੌਦਾਂ ਤੋਂ ਬਾਹਰ ਚੱਲੂਗੀ, ਲੇਕਿਨ ਅਜੇ ਆਪਾਂ ਕਹਿ ਨਹੀਂ ਸਕਦੇ, ਅਜੇ ਬੌਲੇ ਦੇ ਵਿੱਚ ਆ।
ਠੀਕ ਆ ਜੀ, ਠੀਕ ਆ।
ਤੇ ਤਕਰੀਬਨ ਦੁੱਧ ਦੋਸਤੋ ਬਾਰਾਂ ਤੋਂ ਪਲੱਸ ਵੀ ਚੱਲੇਗੀ, ਬਾਕੀ ਅੱਗੇ ਫਾਇਦਾ ਹੁੰਦਾ।
ਹਾਂਜੀ।
ਤੇ ਬਾਕੀ ਇਹਦਾ ਵੀਰ ਕਿੰਨਾ ਕੁ ਮੁੱਲ ਕਰਦੇ ਆ?
ਇਹਦਾ ਵੀਰ ਜੀ ਮੁੱਲ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਆ, ਪਝੱਤਰ ਹਜ਼ਾਰ, ਠੀਕ ਆ।
ਹਾਂਜੀ, ਉਹ ਚ ਮਾਨਤਾਨ ਕਰ ਦਾਂਗੇ ਵੀਰ ਦਾ।
ਪਝੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਜਿਹੜਾ ਘਰ ਪਹੁੰਚਣ ਤੇ ਹੋ ਜਾਏਗਾ ਤੁਹਾਡਾ। ਤੇ ਆਹ ਵੇਖੋ, ਆਹ ਥਣਾਂ ਦਾ ਆਕਾਰ ਜਿਹੜਾ ਹੈਗਾ ਵਧੀਆ, ਚੰਗੀ ਚਵਾਈ ਹੈ, ਪੋਲੀ ਚਵਾਈ ਹੈ। ਤਕਰੀਬਨ ਸਾਰੇ ਪਸ਼ੂ ਪਾਸ ਚਵਾਈਆਂ ਵਾਲੇ ਹੁੰਦੇ ਇੱਥੇ। ਤੇ ਕਰੀਏ ਵੀਰ ਜੀ ਚਵਾਈ ਸਟਾਰਟ ਆਪਾਂ ਕਿਹੜੇ ਪਹਿਲੇ ਨੰਬਰ ਵਾਲੀ ਜਿਹੜੀ ਮੱਝ ਦੀ ਕਰੀਏ ਸਟਾਰਟ ਜੀ?
ਲਓ, ਪਹਿਲੇ ਨੰਬਰ ਵਾਲੀ ਦੀ ਕਰੀਏ ਵੀ।
ਆ ਜਾਓ ਜੀ।
ਲਿਆਓ ਬਾਲਟੀ।
ਪਹਿਲੇ ਨੰਬਰ ਤੇ ਦੋਸਤੋ ਜਿਹੜੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰੀ ਸੀਗੀ, ਉਹਦੀ ਬਿਲਕੁਲ ਚਵਾਈ ਜਿਹੜੀ ਤੁਹਾਨੂੰ ਰਿਕਾਰਡਿੰਗ ਦੇ ਵਿੱਚ ਜਿਹੜੀ ਮਿਲ ਜਾਵੇਗੀ ਪ੍ਰੋਪਰ। ਚਵਾਈ ਦੇਖਣ ਤੋਂ ਬਾਅਦ ਜਿਹੜੀ ਆ ਤੁਸੀਂ ਵੀਰ ਹੁਣਾਂ ਦੇ ਸੰਪਰਕ ਨੰਬਰਾਂ ਤੇ ਕਾਲ ਕਰ ਸਕਦੇ ਜੀ। ਤੇ ਆਹ ਵੇਖੋ, ਮੇਲ ਕਾਫ ਸੀਗਾ ਮਗਰ ਪਹਿਲੇ ਨੰਬਰ ਵਾਲੀ ਮੱਝ, ਮਗਰ ਜਿਹੜਾ ਦੋਸਤੋ ਕੱਟਾ ਸੀਗਾ। ਆਹ ਲਓ, ਬੱਚਾ ਛੱਡ ਦਿੱਤਾ। ਤਕਰੀਬਨ ਇੱਕ ਅੱਧੇ ਮਿੰਟ ਤੱਕ ਜਿਹੜੀ ਪਸਮਾ ਤੋਂ ਬਾਅਦ ਆਪਾਂ ਚਵਾਈ ਜਿਹੜੀ ਸਟਾਰਟ ਕਰ ਦੇਣੀ ਹੈ ਜੀ। ਸੋ ਦੋਸਤੋ ਚਵਾਈ ਜਿਹੜੀ ਆ ਬਿਲਕੁਲ ਸਟਾਰਟ ਹੋ ਗਈ। ਤੇ ਜਿਹੜੀ ਤਸੱਲੀ ਵਾਲੀ ਚੀਜ਼ ਆ ਦੋਸਤੋ, ਉਹਦੀ ਚਵਾਈ ਤਕਰੀਬਨ ਜਿਹੜੀ ਵਿਖਾਉਣੀ ਬਣਦੀ ਆ। ਬਾਕੀ ਖਰੀਦਣੀ ਉਸ ਤੋਂ ਬਾਅਦ ਦਾ ਡਿਸੀਜਨ ਹੁੰਦਾ ਹੈ ਜਿਹੜੇ ਕਿਸਾਨ ਪਸ਼ੂ ਪਾਲਕ ਵੀਰ ਨੇ ਪਸ਼ੂ ਖਰੀਦਣਾ ਹੁੰਦਾ। ਤੇ ਮਾਰਨਿੰਗ ਟਾਈਮ ਦੀ ਚੁਆਈ ਆ ਦੋਸਤੋ, ਬਹੁਤੇ ਵੀਰਾਂ ਨੇ ਕਿਹਾ ਸੀ ਵੀ ਚੁਆਈ ਦਾ ਸਮਾਂ ਜ਼ਰੂਰ ਦੱਸ ਦਿੱਤਾ ਜਾਵੇ। ਥੋੜ੍ਹੇ ਜਿਹੇ ਕਾਰਨਾਂ ਕਰਕੇ ਲੇਟ ਹੋ ਗਏ ਸੀ, ਤਕਰੀਬਨ ਅੱਠ ਪੌਣੇ ਕੁ ਅੱਠ ਵਜੇ ਦਾ ਜਿਹੜਾ ਸਮਾਂ ਦੋਸਤੋ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਚੁਆਈ ਮਾਰਨਿੰਗ ਟਾਈਮ 'ਤੇ ਵੀਰ ਹੋਣੀ ਛੇ ਟੂ ਛੇ ਤੋਂ ਛੇ ਵਜੇ ਦੀ ਚੁਆਈ ਕਰਦੇ ਆ, ਬਟ ਜਾਂ ਸੱਤ ਤੋਂ ਸੱਤ ਕਹਿ ਲਓ। ਬਾਕੀ ਹੁਣ ਜਿਹੜੀ ਆਪਣਾ ਚੁਆਈ ਆ ਉਹ ਅੱਠ ਕੁ ਵਜੇ ਦੇ ਤਕਰੀਬਨ ਜਿਹੜੀ ਚੁਆਈ ਆਪਾਂ ਕਰਦੇ ਪਏ ਹਾਂ।
ਬਾਮਾ
ਹੋ ਗਈ ਜੀ।
ਆ ਲਓ ਜੀ,
ਸੋ ਦੋਸਤੋ ਕੰਪਲੀਟ ਹੋ ਗਈ ਹੈ ਚਵਾਈ, ਤੁਸੀਂ ਬਿਲਕੁਲ ਆ ਦੇਖ ਸਕਦੇ ਹੋ। ਠੀਕ ਹੈ, ਹੁਣ ਆਪਾਂ ਤੁਹਾਨੂੰ ਅਗਲੀ ਜਿਹੜੀ ਆ ਦੋਸਤੋ ਮੱਝ ਆ ਉਸ ਦੀ ਚਵਾਈ ਦਿਖਾਵਾਂਗੇ।
ਬੰਦ ਬੱਚਾ ਉਧਰਲਾ ਬੱਚਾ ਬੰਦ
ਆਹ ਲਓ ਜੀ, ਆ ਦੋ ਨੰਬਰ ਵਾਲੀ ਦੂਜੇ ਨੰਬਰ ਤੇ ਜਿਹੜੀ ਦੋਸਤੋ ਮੱਝ ਦੀ ਇਨਫੋਰਮੇਸ਼ਨ ਸਾਂਝੀ ਕੀਤੀ ਸੀ ਆਪਾਂ, ਇਹਦੀ ਆਪਾਂ ਚਵਾਈ ਜਿਹੜੀ ਆ ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਕਰਕੇ ਦਿਖਾਵਾਂਗੇ ਜੀ। ਸੋ ਦੂਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਇਨਫੋਰਮੇਸ਼ਨ, ਹਾਂਜੀ,
ਆ ਬੱਚਾ ਚੁੰਗਦਾ ਵੀਰ ਜੀ ਵਿਖਾ ਦਿਓ। ਬਾਅਦ ਇਹ ਵਪਾਰੀਆਂ ਵਿਚਾਰਿਆਂ ਦਾ ਨਾ ਫੋਨ ਆਉਂਦਾ ਵੀਰ ਜੀ, ਹਾਲੇ ਮੱਝ ਮੰਗਾਈ ਉਹਦਾ ਬੱਚਾ ਨਹੀਂ ਚੁੰਗਦਾ।
ਅੱਛਾ ਅੱਛਾ, ਆਹ ਲਓ ਜੀ, ਸੋ ਦੋਸਤੋ, ਕਿਸੇ ਤਰ੍ਹਾਂ ਦਾ ਵੀ ਡਾਊਟ ਹੁੰਦਾ ਤੁਹਾਨੂੰ ਤੇ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਲਿਖ ਦਿਆ ਕਰੋ। ਬਾਕੀ ਵੀਰ ਦੇ ਪਸ਼ੂ ਤੁਹਾਨੂੰ ਕਿਵੇਂ ਦੇ ਲੱਗਦੇ ਆ, ਪਹਿਲੀ ਵੀਡੀਓ ਦੇ ਵਿੱਚ ਵੀ ਤੁਸੀਂ ਜ਼ਿਕਰ ਕੀਤਾ ਸੀਗਾ, ਦੂਜੀ ਵੀਡੀਓ ਇਸ ਜਿਹੜੀ ਵੀਡੀਓ ਦੇ ਵਿੱਚ ਵੀ ਤੁਸੀਂ ਜ਼ਰੂਰ ਦੱਸਿਓ। ਰੇਟ ਬਾਰੇ ਤੇ ਪਸ਼ੂਆਂ ਦੀ ਕੁਆਲਿਟੀ ਬਾਰੇ ਜ਼ਰੂਰ ਦੱਸਿਓ ਵੀ ਮਿਲਕਿੰਗ ਦੇ ਹਿਸਾਬ ਦੇ ਨਾਲ ਜਿਹੜੇ ਪਸ਼ੂ ਆ ਉਹ ਚੰਗੇ ਆ, ਤੇ ਵੀਰ ਇਸੇ ਤਰ੍ਹਾਂ ਜਿਹੜੇ ਪਸ਼ੂ ਅੱਗੇ ਹੋਰ ਵੀ ਚੰਗੇ ਚੰਗੇ ਮਤਲਬ ਕਿ ਜਿਹੜਾ ਤੁਹਾਡੇ ਲਈ ਲੱਭ ਕੇ ਲੈ ਕੇ ਆਉਂਦੇ ਰਹਿਣਗੇ, ਕਿਉਂਕਿ ਕੁਆਲਿਟੀ ਜਿਹੜੀ ਹੈਗੀ ਦੋਸਤੋ, ਚੰਗਾ ਮਿਲਕ ਵਾਲਾ ਪਸ਼ੂ ਆ ਉਹ ਹਰ ਇੱਕ ਦੇ ਘਰ ਜਾਣਾ ਬਹੁਤ ਜ਼ਿਆਦਾ ਲਾਜ਼ਮੀ ਆ। ਤੇ ਤੇਰਾਂ ਕੁ ਲੀਟਰ ਦੀ ਚਵਾਈ ਹੈਗੀ ਸੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਦੁੱਧ ਦਾ ਜਿਹੜਾ ਦੋਸਤੋ ਉੱਪਰ ਵੀ ਚੱਲੇਗੀ ਹਜੇ, ਬਿਲਕੁਲ ਜਿਹੜਾ ਤਾਜ਼ਾ ਸੂਆ ਤਕਰੀਬਨ। ਆਹ ਲਓ, ਚੰਗੀ ਥਣਾਂ ਦੀ ਕੁਆਲਿਟੀ ਹੈਗੀ ਆ ਤੇ ਬਾਕੀ ਚਵਾਈ ਸਟਾਰਟ।
ਥਣ ਵਿਖਾ ਦਿਓ।
ਆਹ ਲਓ,
ਚੋ ਹਾਂ ਚੋ।
ਆਨਲਾਈਨ ਸੌਦਾ ਜਿਹੜਾ ਦੋਸਤੋ ਤੁਸੀਂ ਕਰ ਸਕਦੇ ਜੀ। ਵਿਖਾਉਣ ਦਾ ਜਿਹੜਾ ਮਤਲਬ ਦੋਸਤੋ ਇਹੋ ਹੁੰਦਾ, ਬਹੁਤੇ ਵੀਰਾਂ ਤੋਂ ਟਾਈਮ ਜਿਹੜਾ ਹੈਗਾ ਦੋਸਤੋ ਕੱਢਿਆ ਨਹੀਂ ਜਾਂਦਾ ਹੈਗਾ। ਤਕਰੀਬਨ ਪਸ਼ੂ ਜਿਹੜਾ ਆਨਲਾਈਨ ਖਰੀਦਣ ਦੇ ਵਿੱਚ ਵੀ ਜਿਹੜੇ ਵੀਰ ਵਿਸ਼ਵਾਸ ਰੱਖਦੇ ਆ, ਬਿਲਕੁਲ ਤੁਸੀਂ ਜਿਹੜੀ ਨਰਕ ਪਰਖ ਹੈਗੀ ਆ ਬਿਲਕੁਲ ਵੀਡੀਓ ਦੇ ਵਿੱਚ ਕਰ ਸਕਦੇ ਹੋ, ਤਸੱਲੀ ਕਰਨ ਤੋਂ ਬਾਅਦ ਤੁਸੀਂ ਸੌਦਾ ਕਰ ਸਕਦੇ ਹੋ।
ਮੈਂ ਕੱਟੀ ਖੁੱਲ ਗਈ।
ਚਵਾਈ ਤਾਂ ਬਹੁਤ ਪੋਲੀ ਲੱਗਦੀ ਹੈ ਨਾ ਜੀ।
ਇਹ ਰੂ ਵਰਗੀ ਵੀਰ ਜੀ, ਧਾਰ ਵਿਖਾਓ ਲਾਗੇ ਖੜ ਕੇ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ, ਬੜੀ ਮੋਟੀ ਉਂਗਲ ਜਿਹੜੀ ਜਿਹੜੀ ਧਾਰ ਆ ਦੋਸਤੋ, ਵੇਖੋ ਵੀ ਆਹ ਚਵਾਈ ਵੇਖੋ, ਬਹੁਤ ਜ਼ਿਆਦਾ ਪੋਲੀ ਚਵਾਈ ਹੈ। ਬੜੇ ਆਰਾਮ ਨਾਲ ਕੋਈ ਭੈਣ ਬੜੇ ਆਰਾਮ ਨਾਲ ਇਸ ਦੇ ਥੱਲੇ ਚਵਾਈ ਕਰ ਸਕਦੀ ਹੈ।
ਇਹ ਨਹੀਂ ਹੈਗਾ ਵੀ ਇਕੱਲੇ ਜਨਾਨੀ ਕੋਲ ਮਿਲ ਗਈ, ਜਿਹੜਾ ਮਰਜ਼ੀ ਬਹਿ ਜੇ,
ਹੂੰ
ਉਹ ਵੀ ਚੋ ਕੇ ਵਿਖਾ ਦੇ।
ਜਿੱਦਾਂ ਮਰਜ਼ੀ।
ਠੀਕ।
ਦੇਖਿਓ, ਛੱਡਿਓ ਛੱਡਿਓ, ਛੱਡ ਦੋ। ਦੇਖੋ ਵੀਰ ਜੀ,
ਹਾਂਜੀ,
ਦੇਖੋ।
ਬਿਲਕੁਲ, ਆਹ ਵੇਖੋ, ਬਹੁਤ ਸੋਹਣਾ ਜਿਹੜਾ ਭਰਾ ਹੈਗਾ ਦੋਸਤੋ। ਤੇ ਕੁਝ ਕੁ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਤੁਸੀਂ ਆ ਇਸ ਮੱਝ ਦੀ ਜਿਹੜੀ ਚੁਆਈ ਕਰਕੇ ਕੰਪਲੀਟ ਉੱਠ ਸਕਦੇ ਜੇ।
ਬਾਲਟੀ ਲਿਆਓ,
ਤਕਰੀਬਨ ਜ਼ਿਆਦਾ ਲੰਮਾ ਸਮਾਂ ਜਿਹੜਾ ਬਿਲਕੁਲ ਪੋਲਾ ਪਸ਼ੂ ਜਿਹੜਾ ਦੋਸਤੋ, ਤਕਰੀਬਨ ਲੰਮਾ ਸਮਾਂ ਬਹਿਣ ਦੀ ਲੋੜ ਨਹੀਂ ਪੈਂਦੀ ਗੀ। ਆਹ ਵੇਖੋ, ਠੀਕ ਹੈ ਜੀ, ਇੱਥੇ ਰੱਖ ਲਿਓ ਜੀ, ਕੋਈ ਨਾ ਉਰੇ ਕਰ ਲਿਓ ਜੀ।
ਰੱਖ ਦੋ ਲਾਗੇ।
ਤੇ
ਲੜਦੀ ਹੈ ਬੱਚੇ।
ਸੋ ਦੋਸਤੋ ਆਲਮੋਸਟ ਜੀ ਕੰਪਲੀਟ ਹੋ ਗਈ ਹੈ ਚੁਆਈ। ਤੇ ਚੁਆਈਆਂ ਤੁਹਾਨੂੰ ਜਿਹੜੀਆਂ ਦੋਸਤੋ ਤਕਰੀਬਨ ਬਹੁਤ ਪਸੰਦ ਚੁਆਈਆਂ ਆਉਣਗੀਆਂ।
ਦੁੱਧ ਇਹਦਾ ਵੀ ਬਾਹਰ ਹੋਊਗਾ ਵੀਰ ਜੀ।
ਤੇ ਬਿਲਕੁਲ ਪੋਲੀ ਜਿਹੜੀ ਐ ਰੂੰ ਵਰਗੀ ਜਿਹੜੀ ਚੁਆਈ ਸੀਗੀ, ਆਹ ਵੇਖੋ। ਤਕਰੀਬਨ ਅਕਾਊਂਟ ਤੁਸੀਂ ਜੱਜਮੈਂਟ ਕਰ ਸਕਦੇ ਸਾਰੇ ਵੀਰ ਸਿਆਣੇ ਹੋ। ਤੇ ਹੋਰ ਰਣਜੀਤ ਬਾਈ ਜੀ, ਇੱਕ ਨਾ ਹਾਂ ਹਾਂ ਜ਼ਰੂਰ ਚੈੱਕ ਕੇ ਵੀ ਕਰਵਾ ਦਿੰਦੇ
ਇਹਦਾ ਵੀਰ ਜੀ ਧਾਰਾ ਮਰਾ ਦਈਏ। ਉਹ ਕਰਕੇ ਆ ਬਾਲਟੀ,
ਹਾਂ। ਸੋ ਦੋਸਤੋ ਤੀਜੇ ਨੰਬਰ ਤੇ ਜਿਹੜੀ ਇਨਫੋਰਮੇਸ਼ਨ ਆਪਾਂ ਸਾਂਝੀ ਕਰੀ ਸੀਗੀ, ਤਾਜ਼ੀ ਸੂਈ ਆ, ਕੱਲ ਦੀ ਸੂਈ ਹੈਗੀ ਹੈ ਦੋਸਤੋ, ਫੀਮੇਲ ਕਾਫ ਆ, ਬਿਲਕੁਲ ਨਾਰੂ ਹੈਗਾ ਬੱਚੇ ਦੇ ਨਾਲ।
ਇੱਕ ਲੱਦ ਕੇ ਬਾਲਟੀ ਆ ਤੇ ਦੂਜਾ ਕੱਟੀ ਬੰਨੋ।
ਤੇ ਇਹ ਵੀ ਜਿਹੜੀ ਚੈੱਕ ਪਾਸ ਆ ਬਿਲਕੁਲ ਥਣਾਂ ਦੀ ਜਿਹੜੀ ਹੈਗੀ ਆਪਾਂ ਕਰਵਾ ਦਿੰਦੇ ਆ। ਤੇ
ਇਹ ਵੀ ਬੱਚਾ ਦਿਖਾ ਦਿਓ ਚੁੰਗਦਾ।
ਹਾਂਜੀ, ਆ ਲਓ।
ਬੜੀ ਕੰਪਲੇਂਟ ਆਈ ਵੀਰਾਂ ਦੀ ਤੇ ਆਨਲਾਈਨ ਮੰਗਾ ਲੈਨੇ ਵੀਰ ਜੀ, ਕਦੀ ਬੱਚਾ ਨਹੀਂ ਲੱਗਦਾ, ਕੋਈ ਬਹੂ ਥੱਲੇ ਨਹੀਂ ਪੈਣ ਦਿੰਦਾ।
ਅੱਛਾ ਜੀ, ਹਾਂਜੀ ਬਿਲਕੁਲ। ਸੋ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਡਾਊਟ ਨਹੀਂ ਰਹਿਣਾ ਚਾਹੀਦਾ ਹੈਗਾ, ਕਿਉਂਕਿ ਬਹੁਤੇ ਵੀਰ ਕਹਿੰਦੇ ਆ ਵੀ ਵਪਾਰੀ ਵੀ ਕਈ ਨਾ ਬੱਚਾ ਲਾਵਾਂ ਲਾ ਲੈਂਦੇ ਮਗਰ, ਤੇ ਉਹ ਬੱਚਾ ਵੇਖੋ ਬਾਅਦ ਵਿੱਚ ਚੁੰਘਦਾ ਨਹੀਂ ਗਾ, ਕਈ ਸੌ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਨੇ ਬਾਅਦ ਵਿੱਚ, ਤੁਸੀਂ ਪੈਸੇ ਲਾ ਕੇ ਚੀਜ਼ ਲੈ ਜਾਣੀ ਹੁੰਦੀ ਆ। ਉਹ ਵੀ ਵੀਰ ਨੇ ਬਿਲਕੁਲ ਤੁਹਾਨੂੰ ਜਿਹੜਾ ਪ੍ਰਤੱਖ ਸਾਹਮਣੇ ਜਿਹੜੀ ਆਪ ਪੇਸ਼ਕਸ਼ ਕੀਤੀ ਹੈ ਵੀ ਬਿਲਕੁਲ ਜਿਹੜੇ ਬੱਚੇ ਹੋਣਗੇ ਉਹ ਚੁੰਘਦੇ ਵਿਖਾਉਣ ਦਾ ਮਤਲਬ ਇਹੋ ਹੀ ਆ ਵੀ ਪਸ਼ੂ ਤੇ ਬੱਚੇ ਜਿਹੜੇ ਹੈਗੇ ਮੱਝਾਂ ਦੇ, ਉਹ ਇਹਨਾਂ ਦੇ ਖੁਦ ਦੇ ਬੱਚੇ ਆ।
ਕੱਟੀ ਬੰਦੋ।
ਹਾਂ ਲਓ।
ਬੰਦ ਕੋਈ ਕੋਈ ਨਹੀਂ, ਰਹਿਣ ਦੋ।
ਮੈਂ ਥੱਲੇ ਦੁੱਧ ਵਾਹਵਾ।
ਆਹ ਮਗਰਲੇ ਥਣਾਂ ਦਾ ਜਿਹੜਾ ਚਵਾ ਦੇਖੋ ਦੋਸਤੋ, ਐਨ ਬਿਲਕੁਲ ਤਸੱਲੀ ਆ ਜਿਹੜੀ ਆ, ਤਸੱਲੀ ਆ ਹਰ ਪਾਸਿਓਂ, ਕੋਈ ਰਹਿ ਨਾ ਜਾਵੇ, ਕਿਉਂਕਿ ਵੀਰ ਉਹਨਾਂ ਦਾ ਵਪਾਰ ਦਾ ਕੰਮ ਆ, ਪਸ਼ੂ ਅਗਲੇ ਘਰੋਂ ਲੈ ਕੇ ਆਉਂਦੇ ਆ, ਬਟ ਜਿਹੜੀ ਤਸੱਲੀ ਆ ਉਹ ਪੂਰੀ ਜਿਹੜੀ ਹੈਗੀ ਆ। ਵੇਖੋ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਚਵਾ ਜਿਹੜਾ ਜੀ ਬਿਲਕੁਲ ਬਿਲਕੁਲ ਠੀਕ ਆ ਜੀ।
ਇਹ ਵੀਰ ਜੀ ਮੱਝ ਅੱਗੇ ਚੋਈ ਹੋਈ ਆ, ਧਾਰਾਂ ਹੀ ਵਿਖਾਉਣੀਆਂ ਜੀ।
ਚੰਗਾ ਚਵਾ ਹੈਗਾ ਦੋਸਤੋ, ਬਿਲਕੁਲ ਪੋਲੀ ਰੂਮ ਵਰਗੀ ਜਿਹੜੀ ਇਹਦੀ ਚਵਾਈ ਹੈਗੀ ਆ। ਤੇ ਬਿਲਕੁਲ ਕੱਲ੍ਹ ਦੀ ਜਿਹੜੀ ਸੂਈ ਆ ਦੋਸਤੋ, ਇੱਕ ਮੈਂ ਫਿਰ ਬਿਆਨ ਕਰ ਦਿੰਦਾ, ਤੇ ਜਿਹੜੇ ਸੰਪਰਕ ਨੰਬਰ ਆਪਾਂ ਵੀਰ ਹੋਣਾ ਦੇ ਲੈ ਲੈਂਦੇ ਆ। ਤੇ ਰਣਜੀਤ ਵੀਰ, ਜਿਹੜੇ ਸੰਪਰਕ ਨੰਬਰ ਨੇ ਜ਼ਰੂਰ ਬੋਲ ਕੇ ਦੱਸੀਏ ਜੀ।
ਵੀਰ ਜੀ ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ,
ਹਾਂਜੀ ਹਾਂਜੀ, ਕੋਈ ਦੱਸਿਓ ਵੀਰ ਜੀ ਫਿਰ।
ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਠੀਕ ਹੈ ਵੀਰ ਜੀ। ਸੋ ਦੋਸਤੋ, ਇਹ ਸਨ ਵੀਰ ਰਣਜੀਤ ਸਿੰਘ ਜੀ, ਪਿੰਡ ਸ਼ਾਹਪੁਰ ਹੈਗਾ ਦੋਸਤੋ, ਬਿਲਕੁਲ ਸੇਰੋਂ ਤੇ ਨੌਸ਼ਹਿਰਾ ਨਾਲ ਨਾਲ ਲੱਗਦੇ ਜਿਹੜੇ ਸ਼ਹਿਰ ਹੈਗੇ ਆ ਦੋਸਤੋ, ਮਾਝਾ ਏਰੀਆ, ਤੇ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ। ਸੋ ਐਨੀਮਲ ਜਿਹੜਾ ਵੀ ਤੁਹਾਨੂੰ ਪਸੰਦ ਆਇਆ ਹੋਵੇ ਦੋਸਤੋ, ਖਾਸ ਤੌਰ ਤੇ ਉਸ ਬਾਰੇ ਡਿਸਕਸ ਕਰਕੇ ਤੁਸੀਂ ਆਪਦੇ ਵਿਚਾਰ ਵੀ ਪੇਸ਼ ਕਰ ਸਕਦੇ ਜੇ ਤੇ ਬਾਕੀ ਖਰੀਦਣ ਬਾਰੇ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।